ਹੈਲੋ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੇਬ ਲਾਉਣੀ ਸਲਵਾਰ ਨੂੰ, ਬਾਟਮ ਨੂੰ, ਜਾਣੀ ਕਿ ਬਹੁਤ ਸੌਖੇ ਤਰੀਕੇ ਨਾਲ, ਉਹ ਵੀ ਬਿਨਾਂ ਜਿੱਪ ਤੋਂ। ਜਿੱਪ ਵੀ ਲੱਗ ਸਕਦੀ, ਆਪਾਂ ਨਹੀਂ ਲਾਵਾਂਗੇ ਜੀ, ਕਿਉਂਕਿ ਜਿੱਪ ਆਪਣੇ ਕੋਲੇ ਹੈ ਨਹੀਂ ਗੀ ਤੇ ਆਪਾਂ ਨੂੰ ਸੂਟ ਚਾਹੀਦਾ ਐਮਰਜੈਂਸੀ ਵਾਸਤੇ, ਤੇ ਇਸ ਲਈ ਆਪਾਂ ਨਾ ਵੀ ਉੱਤੇ ਬਿਨਾਂ ਜਿੱਪ ਤੋਂ ਸਲਵਾਰ ਤੇ ਆਪਾਂ ਲਾਵਾਂਗੇ ਜੇਬ। ਜੇਬ ਲਾਉਣ ਦਾ ਸੌਖਾ ਤਰੀਕਾ ਜੀ, ਇੱਥੇ ਆਪਣੀ ਸੈਂਟਰ ਵਾਲੀ ਚਿੜੀ ਜਿਹੜੀ ਹੁੰਦੀ ਹੈ ਹਨਾ, ਇਸ ਤਰ੍ਹਾਂ ਤੁਸੀਂ ਸਲਵਾਰ ਰੈਡੀ ਕਰ ਲਿਓ। ਆਪਾਂ ਸਲਵਾਰ ਰੈਡੀ ਕਰ ਲਈ ਆ। ਜਿਹੜੀ ਸਾਈਡ ਤੁਸੀਂ ਜਿੱਪ ਲਾਉਣੀ ਆ, ਉਹ ਸਾਈਡ ਦਾ ਤੁਸੀਂ ਅੱਧ ਕਰ ਲਿਆ, ਜਾਣੀ ਕਿ ਇਸ ਤਰ੍ਹਾਂ ਸਲਵਾਰ ਦਾ ਇਹਦੇ ਵਿੱਚੋਂ ਤੁਸੀਂ ਐਂ ਕਰਕੇ ਰੱਖ ਲਿਆ ਜਦੋਂ, ਤੇ ਇਧਰੋਂ ਤੁਸੀਂ ਆਪਦੇ ਹਿਸਾਬ ਨਾਲ ਮਤਲਬ ਕਿ ਪੰਜ ਇੰਚ ਦਾ ਗੈਪ ਛੱਡਿਆ ਮੈਂ ਇਧਰੋਂ ਪੰਜ ਇੰਚ ਦਾ, ਇਸ ਵਾਲੀ ਸਿਉਣ ਤੋਂ ਜਿਹੜੀ ਆਪਣੀ ਸੈਂਟਰ 'ਚ ਇੱਥੇ ਵਲ ਪਾਉਣੇ ਉਹ ਤੋਂ ਪੰਜ ਇੰਚ ਦਾ ਗੈਪ ਛੱਡ ਕੇ ਤੇ ਆਪਾਂ ਪੰਜ ਇੰਚ ਦੇ ਵਿੱਚ ਹੀ ਜੇਬ ਲਾਉਣੀ ਹੈ। ਥੋੜ੍ਹਾ ਜਿਹਾ ਸਟਿਚਿੰਗ ਦੇ ਵਿੱਚ ਆ ਜਾਊਗਾ, ਸਵਾ ਕੁ ਪੰਜ ਹੋ ਜਾਊਗਾ। ਪੰਜ ਇੰਚ ਦੇ ਵਿੱਚ ਆਪਾਂ ਜੇਬ ਲਾਉਣੀ ਹੈ ਤੇ ਇਧਰੋਂ ਆਪਾਂ ਛੱਡਿਆ ਜੀ ਦੋ ਇੰਚ ਦਾ, ਦੋ ਇੰਚ ਦਾ ਗੈਪ ਇੱਧਰ ਨੂੰ ਕਰਕੇ ਛੱਡਿਆ ਦੋ ਦੋ ਇੰਚ ਦਾ। ਇਸ ਤਰ੍ਹਾਂ ਕਰਕੇ ਆਪਾਂ ਨਿਸ਼ਾਨੀ ਲਾ ਲਈ ਹੈ। ਤੇ ਇਹਨੂੰ ਆਪਾਂ ਜਦੋਂ ਦੋ ਇੰਚ ਇੱਥੋਂ ਹੈ, ਦੋ ਇੰਚ ਇੱਥੋਂ ਲੈ ਕੇ ਇੱਥੋਂ ਤੱਕ, ਦੋ ਇੰਚ ਇੱਥੋਂ ਲੈ ਕੇ ਇੱਥੋਂ ਤੱਕ ਹੈ, ਇਸ ਸੈਂਟਰ ਤੱਕ ਆਪਾਂ ਇਸ ਤਰ੍ਹਾਂ ਲਾ ਲਈ ਹੈ ਨਿਸ਼ਾਨੀ ਇਹਦੇ ਤੇ। ਤੇ ਹੁਣ ਆਪਾਂ ਲਾਵਾਂਗੇ ਜੀ, ਆਹ ਹੈਗਾ ਆਪਣੇ ਕੋਲ ਸਤਾਰਾਂ ਇੰਚ ਕੱਪੜਾ ਸਾਰਾ, ਜਾਣੀ ਕਿ ਇਹ, ਤੇ ਇਹਨੂੰ ਆਪਾਂ ਫੋਲਡ ਕਰਨਾ ਇਸ ਤਰ੍ਹਾਂ। ਤੁਸੀਂ ਇਹਦੀ ਨਿਸ਼ਾਨੀ ਲਾ ਲਿਓ ਜੀ। ਫੋਲਡ ਕਰਕੇ ਇਹਦਾ ਸੈਂਟਰ ਕਰਕੇ ਪੰਜ ਇੰਚ ਦਾ, ਜਾਣੀ ਕਿ ਇੱਥੋਂ ਢਾਈ ਇੰਚ ਕਰਾਂਗੇ ਆਪਾਂ। ਆ ਪੰਜ ਇੰਚ ਨਾ ਇਹਦਾ ਢਾਈ ਇੰਚ ਇੱਥੋਂ ਆਪਾਂ ਅੱਧ ਕਰਾਂਗੇ। ਆ ਢਾਈ ਇੰਚ ਦਾ ਅੱਧ ਹੋ ਗਿਆ ਨਾ ਇੱਥੇ ਜੀ। ਤੇ ਇੱਥੋਂ ਆਪਾਂ ਆਵੇ ਕੱਟ ਲਾ ਲਿਆ, ਕੱਟ ਦਾ ਨਿਸ਼ਾਨ ਲਾ ਲਿਆ ਇਸ ਤਰ੍ਹਾਂ ਕਰਕੇ। ਤੇ ਇਹਨੂੰ ਮਤਲਬ ਕਿ ਆਪਾਂ ਆਹ ਵਾਲੀ ਕਰੀਜ ਬਣਾ ਲਈ ਆਪਾਂ। ਤੁਸੀਂ ਇਸ ਤਰ੍ਹਾਂ ਨਿਸ਼ਾਨੀ ਵੀ ਲਾ ਸਕਦੇ ਆ। ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲਈ ਆ। ਸਿਰਫ ਨਿਸ਼ਾਨ ਨਿਸ਼ਾਨੀਆਂ ਪਹਿਲਾਂ ਸਹੀ ਲੱਗੀਆਂ ਹੁਣ, ਮੁੜ ਕੇ ਸਿਲਾਈ ਤੋਂ ਉੱਤੋਂ ਦੀ ਹੋ ਹੀ ਜਾਣੀ ਆ। ਇਸ ਤਰ੍ਹਾਂ ਕਰਕੇ ਨਾ ਇਹਦਾ ਆਪਾਂ ਅੱਧ ਕਰਕੇ ਇੱਥੋਂ ਤੀਕ ਜੀ, ਇਸ ਤਰ੍ਹਾਂ ਕਰਕੇ ਇਹਦੀ ਆਪਾਂ ਨਾ ਜਿਵੇਂ ਇੱਥੇ ਹੈਗਾ ਇਹਦਾ, ਇਧਰੋਂ ਇੱਥੇ ਆ, ਆਪਾਂ ਥੱਲਿਓਂ ਕਰ ਲੈਣੇ, ਨਹੀਂ ਤੁਸੀਂ ਮਿਣ ਵੀ ਸਕਦੇ ਆ ਇਸ ਤਰ੍ਹਾਂ ਕਰਕੇ ਪੰਜ ਇੰਚ। ਇੱਥੇ ਆਊਗਾ ਪੰਜ ਇੰਚ ਜੀ।
ਲਓ ਜੀ, ਜਿਹੜੀ ਆਪਾਂ ਨਿਸ਼ਾਨੀ ਲਾਈ ਸੀ ਉਹ 'ਤੇ ਆਪਾਂ ਸਿਲਾਈ ਲਾ ਲਈ ਆ ਇਸ ਤਰ੍ਹਾਂ ਕਰਕੇ। ਤੇ ਹੁਣ ਇਹਨੂੰ ਆਪਾਂ ਕਰ ਦਾਂਗੇ ਕਟਿੰਗ। ਥੱਲੜਾ ਪਾਸਾ ਦੇਖ ਲਿਓ ਜੀ, ਸਿੰਗਲ ਹੋਣਾ ਚਾਹੀਦਾ ਤੁਹਾਡਾ, ਇਹ ਨਾ ਹੋਵੇ ਕੱਟ ਦਿਓ ਦੂਜਾ ਨਾਲ ਤੁਸੀਂ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਕਰਕੇ ਤੇ ਲਾ ਲਾਂਗੇ ਕੱਟ। ਸਾਰਾ ਚੈੱਕ ਕਰ ਲਿਓ ਜੀ, ਥੱਲਿਓਂ ਕੱਟਿਆ ਨਾ ਜਾਵੇ ਤੁਹਾਡੇ ਕੋਲੋਂ ਕੋਈ ਹੋਰ। ਇਸ ਤਰ੍ਹਾਂ ਕੱਟ ਲਾ ਕੇ ਨਾ ਤੇ ਇਹਨੂੰ ਆਪਾਂ ਲਵਾਂਗੇ ਕਟਿੰਗ ਕਰ ਸੈਂਟਰ ਕਰਕੇ ਇਹਦਾ। ਕਾਹਲ ਨਾ ਕਰਿਓ ਜੀ ਤੁਸੀਂ, ਸਹਿਜ ਮਤੇ ਨਾਲ ਕੰਮ ਕਰੋ। ਜਿਹੜੇ ਨਵੇਂ ਆ ਬਿਲਕੁਲ ਉਹ ਵੀ ਜੇਬ ਲਾ ਸਕਦੇ ਆ, ਜਿਨ੍ਹਾਂ ਨੇ ਪਹਿਲਾਂ ਕਦੇ ਨਹੀਂ ਲਾਈ ਗੀ ਉਹ ਵੀ ਲਾ ਸਕਦੇ ਆ, ਸੌਖਾ ਤਰੀਕਾ ਹੈ ਬਿਲਕੁਲ। ਇਸ ਤਰ੍ਹਾਂ ਕਰਕੇ ਤੁਸੀਂ ਇੱਥੇ ਸਾਈਡ ਤੇ ਕੋਰਨਰ ਤੇ ਵੀ ਥੋੜ੍ਹੇ ਦੇਰ ਟੱਕ ਲਾ ਲਿਓ ਤਾਂ ਕਿ ਫੋਲਡਿੰਗ ਅੱਛੀ ਹੋ ਜੂਗੀ, ਚੰਗੀ ਹੋ ਜੂਗੀ, ਵਧੀਆ ਹੋ ਜੂਗੀ। ਹੁਣ ਆਪਾਂ ਇੱਧਰਲੀ ਸਾਈਡ ਤੇ ਲਾ ਲਾਂਗੇ, ਇਸ ਤਰ੍ਹਾਂ ਕਰਕੇ ਹੀ ਕੱਟ ਲਾਂਗੇ ਇਹਨੂੰ ਦੂਜੀ ਸਾਈਡ ਨੂੰ ਵੀ, ਕਿਉਂਕਿ ਆਪਾਂ ਸੈਂਟਰ 'ਚ ਕੱਟ ਲਾਇਆ ਸੀਗਾ। ਤੇ ਇਸ ਤਰ੍ਹਾਂ ਕਰਕੇ ਕੋਰਨਰਾਂ ਵੱਲ ਵੀ ਆਪਾਂ ਕੱਟ ਲਾ ਲਾਂਗੇ। ਇਸ ਤਰ੍ਹਾਂ ਕੱਟ ਲੱਗ ਗਿਆ ਜੀ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਫੋਲਡ। ਫੋਲਡ ਕਰਨਾ ਨੀਚੇ ਵਾਲੇ ਪਾਸੇ ਨੂੰ, ਵੱਖਰੀ ਆਪਾਂ ਨੂੰ ਕੋਈ ਟਾਕੀ ਨਹੀਂ ਲਾਉਣੀ ਪੈਂਦੀ। ਇਸ ਤਰ੍ਹਾਂ ਕਰਕੇ ਜਦੋਂ ਇਹ ਚਲਿਆ ਜਾਊਗਾ, ਫੋਲਡਿੰਗ ਇਹਦੀ ਚੰਗੀ ਹੋ ਜੂਗੀ। ਜੇਕਰ ਤੁਸੀਂ ਇਸ ਤਰ੍ਹਾਂ ਹੀ ਆਪਾਂ ਕਰ ਲਿਆ ਫੋਲਡ ਜੀ, ਜੇ ਤੁਸੀਂ ਚਾਹੋ ਤਾਂ ਇੱਥੇ ਜਿੱਪ ਲਾ ਕੇ, ਜਿੱਪ ਨਾਲ ਇੱਕੋ ਸਿਲਾਈ ਨਾਲ ਹੀ ਸਰ ਜੂਗਾ। ਜਦੋਂ ਆਪਾਂ ਜਿੱਪ ਲਾਵਾਂਗੇ ਨੀਚੇ ਰੱਖ ਕੇ, ਯਾਨੀ ਕਿ ਆਹ ਆਪਣੀ ਜਿੱਪ ਹੈ, ਇਹਨੂੰ ਆਪਾਂ ਨੀਚੇ ਰੱਖ ਕੇ ਲਾਵਾਂਗੇ ਨਾ ਤੇ ਆਪਣੀ ਸਿਲਾਈ ਆ ਜੂਗੀ ਇਹਦੇ ਤੇ। ਇਸ ਤਰ੍ਹਾਂ ਕਰਕੇ ਐਂ ਕਰਕੇ ਰੱਖ ਕੇ ਲਾਵਾਂਗੇ ਤਾਂ ਹਨਾ ਆਪਣੀ ਸਿਲਾਈ ਆ ਜੂਗੀ ਆਹ। ਤੇ ਹੁਣ ਆਪਾਂ ਜਿੱਪ ਨਹੀਂ ਲਾਉਣੀਗੀ ਤੇ ਇਹਦੇ ਉੱਪਰ ਆਪਾਂ ਇੱਥੇ ਇੱਥੋਂ ਲੈ ਕੇ ਸਟਾਰਟ ਕਰਕੇ ਜੀ ਇਸ ਤਰ੍ਹਾਂ ਕਰਕੇ ਤੇ ਸਿਲਾਈ ਲਾ ਲਈਏ ਆਪਾਂ। ਸਿਲਾਈ ਲਾ ਕੇ ਨਾ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਇਹ। ਜਦੋਂ ਸਿਲਾਈ ਲੱਗ ਗਈ ਉਸ ਤੋਂ ਬਾਅਦ ਨੀਚੇ ਵਾਲਾ ਪਾਸਾ ਆਪਾਂ ਤੁਹਾਨੂੰ ਦਿਖਾ ਦਿੰਦੇ, ਇਸ ਤਰ੍ਹਾਂ ਆਊਗਾ ਜੀ। ਇਸ ਤਰ੍ਹਾਂ ਆ ਗਿਆ। ਜੇਕਰ ਤੁਸੀਂ ਚਾਹੋ ਤਾਂ ਇਹਨੂੰ ਇੱਥੇ ਵੀ ਫੋਲਡ ਕਰ ਸਕਦੇ ਆ ਨੇਫੇ ਵਾਲੀ ਸਿਉਣ ਦੇ ਉੱਪਰ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਵੀ ਇਹਨੂੰ ਇੱਥੋਂ ਫੋਲਡ ਕਰ ਦਿਓ। ਜੇਕਰ ਕਈ ਵਾਰ ਕੱਪੜਾ ਘੱਟ ਹੁੰਦਾ ਹਨਾ, ਤੁਸੀਂ ਇਹ ਮੈਚਿੰਗ ਸੂਟ ਆ, ਤੁਸੀਂ ਮੈਚਿੰਗ ਨਾਲ ਵੀ ਲਾ ਸਕਦੇ ਆ ਜੇਕਰ ਹੈ ਨਹੀਂ ਤਾਂ ਤੁਹਾਡੇ ਕੋਲੇ। ਤਾਂ ਆਪਾਂ ਹੁਣ ਇਹਨੂੰ ਆਪਾਂ ਕਰਾਂਗੇ ਇਸ ਤਰ੍ਹਾਂ ਸਿਲਾਈ ਲਾ ਕੇ ਨਾ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਹ ਸਿਲਾਈ ਦੇ ਨਾਲ, ਇਹ ਸਿਲਾਈ ਨੂੰ ਇਸ ਟਾਕੀ ਦੇ ਨਾਲ, ਯਾਨੀ ਕਿ ਇਸ ਟਾਕੀ ਨੂੰ ਆਪਾਂ ਜੋੜ ਦਾਂਗੇ ਤੇ ਇੱਥੋਂ ਸਾਈਡਾਂ ਤੋਂ ਲਾ ਦਾਂਗੇ ਸਿਲਾਈ। ਆਪਾਂ ਸਿਲਾਈ ਲਾ ਲਈਏ, ਤੁਹਾਨੂੰ ਦਿਖਾਉਣੇ ਆ। ਲਓ ਜੀ, ਹੁਣ ਆਪਾਂ ਨਾ ਇਹਦੇ ਇੱਥੇ ਕੰਨੀ ਤੇ ਸਿਲਾਈ ਨਹੀਂ ਲਾਈਗੀ, ਆਪਾਂ ਅੰਦਰ ਬਾਹਰ ਫੋਲਡਿੰਗ ਵਾਲੀ ਇਹਦੀ ਲਾ ਲਈ ਹੈ ਸਿਲਾਈ। ਤੇ ਹੁਣ ਆਪਾਂ ਇਹਨੂੰ ਆਹ ਜਿਹੜੀਆਂ ਕੰਨੀਆਂ ਇਹਦੀਆਂ, ਇਹਨਾਂ ਨੂੰ ਆਪਾਂ ਇੱਥੋਂ ਜੋੜ ਕੇ ਸੈਂਟਰ ਨਾਲ ਸੈਂਟਰ ਕਰਕੇ ਤੇ ਇਹਦੀ ਸਿਲਾਈ ਲਾਵਾਂਗੇ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਨਾ ਤੁਸੀਂ ਸਿਲਾਈ ਮਾਰ ਲਿਓ ਇਹਦੀ।
ਆਹ ਵਾਲੀ ਆਪਾਂ ਸਿਲਾਈ ਲਾ ਲਈ ਆ ਜੀ। ਹੁਣ ਜਿਹੜਾ ਜੇਬ ਤੇ ਇੱਥੇ ਨਾਲ ਨਾਲ ਆਪਾਂ ਸਿਲਾਈ ਲਾਉਣੀ ਆ। ਇੱਥੇ ਜਿਹੜਾ ਆਹ ਕੱਪੜਾ ਐਕਸਟਰਾ ਹਨਾ, ਇਹ ਆਪਾਂ ਵੀ ਪਹਿਲਾਂ ਕਰੀਜ਼ ਬੰਨ੍ਹ ਕੇ, ਕਿਉਂਕਿ ਕਾਟਨ ਦਾ, ਇਸ ਤਰ੍ਹਾਂ ਕਰੀਜ਼ ਬਣਾ ਲਾਂਗੇ ਇਹਦੀ ਵੀ ਕਿੱਥੇ ਕਿੱਥੇ ਸਿਲਾਈ ਲੱਗਣੀ ਆ। ਇਸ ਤਰ੍ਹਾਂ ਇਹਨੂੰ ਆਪਾਂ ਫੋਲਡ ਕਰ ਲਿਆ ਤੇ ਇੱਥੇ ਸਿਲਾਈ ਲਾ ਦਾਂਗੇ। ਸਿਲਾਈ ਲਾ ਕੇ ਬਾਕੀ ਵਾਧੂ ਕੱਪੜਾ ਕੱਟ ਦਾਂਗੇ ਤੇ ਇਧਰਲੇ ਪਾਸਿਓਂ ਜੀ ਆਪਣੀ ਇਸ ਤਰ੍ਹਾਂ ਸ਼ੋਅ ਹੋ ਜੂਗੀ। ਇਸ ਤਰ੍ਹਾਂ ਆਪਣੀ ਸਿਲਾਈ ਲੱਗ ਜੂਗੀ। ਇੱਥੋਂ ਆਪਾਂ ਇਸ ਤਰ੍ਹਾਂ ਵੇ ਇੱਥੋਂ ਜਦੋਂ ਨਾਲ ਨਾਲ ਦੀ ਲੱਗ ਗਈ ਨਾ ਜਮਾਂ ਆਪਣੀ ਆ ਸਾਰੀ ਇੱਥੋਂ ਬੰਦ ਹੋ ਜੂਗੀ ਆਹ ਚੀਜ਼। ਆਪਾਂ ਸਿਲਾਈ ਲਾ ਲਗੇ ਫਿਰ ਤੁਹਾਨੂੰ ਦਿਖਾਉਣੀ ਆ। ਇਸ ਤਰ੍ਹਾਂ ਆਪਾਂ ਸਿਲਾਈ ਲਾ ਲਈ ਆ ਜੀ ਤੇ ਹੁਣ ਆਪਾਂ ਕੱਪੜਾ ਆਹ ਥੋੜ੍ਹਾ ਥੋੜ੍ਹਾ ਕੱਟ ਦਾਂਗੇ ਤੇ ਇੱਕ ਸਿਲਾਈ ਹੋਰ ਲਾ ਕੇ ਨਾ ਇਹਨੂੰ ਆਪਾਂ ਪੂਰਾ ਕਰ ਦਾਂਗੇ ਮਜ਼ਬੂਤ। ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ ਕੱਟ ਦਾਂਗੇ ਕਿਉਂਕਿ ਇਹ ਵਾਧੂ ਕੱਪੜਾ ਸੀਗਾ। ਤੇ ਇਸ ਤਰ੍ਹਾਂ ਆਪਣੀ ਇਹ ਇਧਰਲੀ ਸਾਈਡ ਦੀ ਬਣ ਗਈ ਆ ਜੀ। ਆਪਾਂ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾਤੀ ਆ ਤੇ ਹੁਣ ਆਪਾਂ ਫਰੰਟ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ। ਇੱਥੇ ਆਪਾਂ ਨਾ ਬਿੰਦੇ ਝੱਟੇ ਚੀਜ਼ ਆਪਾਂ ਜ਼ਿਆਦਾਤਰ ਮੋਬਾਇਲ ਵਗੈਰਾ ਹੀ ਪਾਉਣਾ ਹੁੰਦਾ ਹਨਾ ਕਈ ਵਾਰ, ਜਾਂ ਕੋਈ ਥੋੜ੍ਹੇ ਬਹੁਤੇ ਪੈਸੇ ਜਾਂ ਕੁਛ ਵੀ ਤੁਸੀਂ ਪਾ ਸਕਦੇ ਆ। ਇੱਥੇ ਆਪਾਂ ਐਂ ਕਰਕੇ ਥੋੜ੍ਹੀ ਜਿਹੀ ਇਹਨਾਂ ਸਾਈਡਾਂ ਤੇ ਨਾ ਸਿਉਣ ਲਾ ਦਾਂਗੇ, ਇੱਥੇ ਬੰਦ ਜਿਹਾ ਲਾ ਦਾਂਗੇ ਇਹਦਾ, ਕਿਉਂਕਿ ਆਪਣੇ ਜਿੱਪ ਨਹੀਂ ਲੱਗੀ ਇਹਨੂੰ। ਜਦੋਂ ਆਪਾਂ ਚੀਜ਼ ਪਾਵਾਂਗੇ ਤੇ ਵੀ ਇਹ ਕੱਸ ਪਊਗਾ, ਜਾਣੀ ਕਿ ਜੇਬ ਨੂੰ ਥੱਲੇ ਨੂੰ ਜਾਊਗੀ ਹਨਾ। ਕਈ ਵਾਰ ਇੱਥੋਂ ਪਾਟ ਸਕਦੀ ਆਪਾਂ। ਇਹ ਕੋਰਨਰ ਤੇ ਨਾ, ਇਹ ਵਾਲੀ ਜਗ੍ਹਾ ਤੇ ਜਿੱਥੇ ਆ ਪੈਨ ਦਾ ਨਿਸ਼ਾਨ ਲੱਗਾ, ਇੱਥੇ ਆਪਾਂ ਸਿਲਾਈ ਲਾ ਦਿੰਨੇ ਆ। ਲਓ ਜੀ, ਇਸ ਤਰ੍ਹਾਂ ਆਪਾਂ ਨਾ ਇਸ ਤਰ੍ਹਾਂ ਬੰਦ ਲਾਤੇ ਆ ਇਹਦੇ ਇਸ ਤਰ੍ਹਾਂ ਕਰਕੇ, ਤਾਂ ਕਿ ਇਹ ਖਿੱਚ ਨਾ ਪਵੇ ਤੇ ਬਿਨਾਂ ਤੁਸੀਂ ਜਿੱਪ ਤੋਂ ਇਸ ਤਰ੍ਹਾਂ ਜੇਬ ਲਾ ਸਕਦੇ ਆ ਜੀ ਉਹਨੂੰ, ਸਲਵਾਰ ਨੂੰ, ਬਾਟਮ ਨੂੰ। ਤੇ ਬਹੁਤ ਸੌਖਾ ਤਰੀਕਾ, ਜਿੰਨਾ ਜਿੰਨੀਆਂ ਮੇਰੀਆਂ ਭੈਣਾਂ ਨਵੀਆਂ ਜਾਂ ਜਿਨ੍ਹਾਂ ਨੇ ਕਦੇ ਲਾਈ ਨਹੀਂ, ਉਹ ਵੀ ਇਸ ਤਰ੍ਹਾਂ ਕਰਕੇ ਜੇਬ ਲਾ ਸਕਦੀਆਂ ਬੈਲਟ ਨੂੰ ਜੀ, ਸਲਵਾਰ ਨੂੰ। ਬਹੁਤ ਸੌਖਾ ਤੇ ਆਸਾਨ ਤਰੀਕਾ ਵਾ। ਜੇ ਤੁਸੀਂ ਇੱਥੇ ਜਿੱਪ ਲਾਓਗੇ ਤੁਹਾਨੂੰ ਉਦੋਂ ਵੀ ਈਜੀ ਹੋ ਜਾਊਗਾ, ਫਿਰ ਤਾਂ ਉਦੋਂ ਵੀ ਸੌਖਾ ਹੋ ਜੂ। ਆਪਣੇ ਕੋਲੇ ਹੈ ਨਹੀਂ ਕਰਕੇ ਤਾਂ ਇਸ ਤਰ੍ਹਾਂ ਆਪਾਂ ਤੁਹਾਨੂੰ ਦੱਸੀ ਹੈ ਸਲਵਾਰ ਨੂੰ, ਜਾਣੀ ਕਿ ਬੈਲਟ ਨੂੰ ਜੇਬ ਲਾਉਣੀ। ਤੁਸੀਂ ਕੀ ਕਹੋਗੇ, ਸਲਵਾਰ ਨੂੰ ਕਹੋਗੇ ਜਾਂ ਬੈਲਟ ਨੂੰ ਕਹੋਗੇ ਜੇਬ ਲਾਉਣੀ। ਇੱਥੇ ਆਪਾਂ ਹੋਰ ਆਪਾਂ ਲਾ ਕੇ ਨਾ ਇਸ ਤਰ੍ਹਾਂ ਕਰਕੇ ਇਹਨੂੰ ਮਜ਼ਬੂਤ ਕਰ ਦਾਂਗੇ। ਇਸ ਤਰ੍ਹਾਂ ਕਰਕੇ ਸਿਲਾਈ ਲਾ ਕੇ, ਇੱਕ ਇੱਕ ਸਿਲਾਈ ਲਾਈ ਆਪਾਂ, ਡਬਲ ਸਿਲਾਈ ਲਾ ਕੇ ਇਸ ਤਰ੍ਹਾਂ ਮਜ਼ਬੂਤ ਕਰ ਦਾਂਗੇ। ਬਹੁਤ ਸੌਖਾ ਤੇ ਆਸਾਨ ਤਰੀਕਾ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ ਜੀ ਤੇ ਲਾਈਕ, ਸ਼ੇਅਰ ਦੇ ਨਾਲ ਨਾਲ ਹਾਈਪ ਡਨ ਵੀ ਜਰੂਰ ਕਰ ਦਿਓ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਫੁੱਲ ਵਾਚ ਕਰਨ ਲਈ, ਕਿਉਂਕਿ ਵੀਡੀਓ ਫੁੱਲ ਵਾਚ ਕਰਿਆ ਕਰੋਗੇ ਤਾਂ ਹੀ ਤੁਹਾਨੂੰ ਸਾਰੀ ਜਾਣਕਾਰੀ ਮਿਲਦੀ ਆ। ਆਪਾਂ ਹੌਲੀ ਹੌਲੀ ਸਾਰਾ ਸਟੈਪ ਬਾਈ ਸਟੈਪ ਸਾਰਾ ਕੁਝ ਦੱਸਦੇ ਰਹਿੰਦੇ ਆ। ਠੀਕ ਹੈ ਜੀ, ਓਕੇ ਬਾਏ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।